ਲਾਈਵ ਟੁਡੇ ਲੁਧਿਆਣਾ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ Rajesh Khana. ਮੈਂ ਇਸ ਟਾਈਮ ਮੌਜੂਦ ਹਾਂ ਵਿਸ਼ਵਕਰਮਾ ਸਕੂਲ ਅਚਾਰ ਵਾਲੀ ਗਲੀ ਦੇ ਵਿੱਚ, ਜਿੱਥੇ ਕਿ ਸਰਦਾਰ ਬਲਜੀਤ ਸਿੰਘ ਜੀ ਚੀਮਾ ਹੋਣਾ ਵੱਲੋਂ ਅੱਖਾਂ ਦੇ ਚਿੱਟੇ ਮੋਤੀ ਦਾ ਫ੍ਰੀ ਮੈਡੀਕਲ ਕੈਂਪ ਲਗਵਾਇਆ ਜਾ ਰਿਹਾ। ਸ਼ੰਕਰਾ ਹਸਪੀਟਲ ਦੇ ਕਾਬਲ ਡਾਕਟਰ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਹ ਕਿੱਦਾਂ ਦਾ ਆਪਰੇਟ ਕਰ ਰਹੇ ਆ ਔਰ ਕਿੱਦਾਂ ਦੇ ਉਹ ਲੈਂਸ ਪਾ ਰਹੇ ਆ, ਕੀ ਕੀ ਸਹੂਲਤ ਪੇਸ਼ੈਂਟ ਨੂੰ ਦਿੱਤੀ ਜਾ ਰਹੀ ਹੈ। ਅ, ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਲਾਈਵ ਟੁਡੇ ਲੁਧਿਆਣਾ ਤੁਹਾਡਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਕਿੱਦਾਂ ਦਾ ਤੁਸੀਂ ਮਤਲਬ ਕਿ ਅ, ਉੱਥੇ ਦਾ ਟ੍ਰੀਟਮੈਂਟ ਆ ਤੁਹਾਡਾ, ਕਿੱਦਾਂ ਦੇ ਤੁਸੀਂ ਲੈਂਸ ਪਾਉਂਦੇ ਹੋ ਪੇਸ਼ੈਂਟ ਦੀ? ਸੋ ਇਹ ਇਹ ਤੁਹਾਨੂੰ ਸ- ਇਹ ਸਵਾਲ ਕਰਦੇ ਆ ਤੇ ਕਿੱਦਾਂ ਦਾ ਮਤਲਬ ਕਿ ਟ੍ਰੀਟਮੈਂਟ ਹੁੰਦਾ ਉੱਥੇ?
ਸਰ, ਅਸੀਂ ਇੱਥੇ ਆਪਣੇ ਚਿੱਟੇ ਮੋਤੀਏ ਦੇ ਪੇਸ਼ੈਂਟਸ ਦਾ ਫ੍ਰੀ ਚੈੱਕਅਪ ਕਰ ਰਹੇ ਹਾਂ। ਸੋ ਜਿਹੜੇ ਵੀ ਪੇਸ਼ੈਂਟਸ ਐਲੀਜੀਬਲ ਹੁੰਦੇ ਆ ਉਹਨਾਂ ਦੇ ਪੇਸ਼ੈਂਟਸ ਲਈ, ਤੋਂ ਉਹਨਾਂ ਦੇ ਆਪਾਂ ਲੈਂਸ ਵਧੀਆ ਹਾਈ ਕੁਆਲਿਟੀ ਦੇ ਲੈਂਸਸ ਯੂਜ਼ ਕੀਤੇ ਜਾਂਦੇ ਨੇ ਐਂਡ ਆਪਰੇਸ਼ਨ ਸਕਸੈਸਫੁਲ ਹੁੰਦੇ।
ਵਧੀਆ ਲੈਂਸ ਪਾਉਂਦੇ ਹੋ ਜੀ। ਮੈਮ ਜੀ, ਕਈ ਕਿਸੇ ਵੇਲੇ ਨਾ ਕਈ ਬੰਦੇ ਕਮੈਂਟ ਦੇ ਸਵਾਲ ਕਰਦੇ ਵੀ ਚਾਈਨਾ ਦੇ ਲੈਂਸ ਪਾਉਂਦੇ ਆ, ਇਦਾਂ ਦਾ ਵੀ ਕੋਈ ਗੱਲ ਹੈ?
ਨਹੀਂ ਨਹੀਂ, ਇੱਦਾਂ ਦਾ ਸਰ ਕੁਝ ਵੀ ਨਹੀਂ ਹੈਗਾ। ਆਪਣੇ ਵਧੀਆ ਕੁਆਲਿਟੀ ਦੇ ਲੈਂਸ ਯੂਜ਼ ਹੁੰਦੇ ਆ, ਲੈਂਸ ਪਾਸਡ ਹੁੰਦੇ ਆ, then ਫਿਰ ਅਦਰ ਅੱਗੇ ਤਾਂ ਹੀ ਯੂਜ਼ ਹੁੰਦੇ ਨੇ ਨਾ। ਸੋ ਨੋ, ਚਾਈਨਾ ਦੇ ਤਾਂ ਨਹੀਂ ਯੂਜ਼ ਹੁੰਦੇ।
ਤੁਸੀਂ ਸ਼ੰਕਰਾ ਹਸਪੀਟਲ ਤੋਂ?
ਹਾਂਜੀ, ਮੈਂ ਸ਼ੰਕਰਾ।
Thank you madam ਜੀ।
ਅਸੀਂ शंकरा आई हॉस्पिटल अ, मुल्लापुर से आए हैं और यहाँ पे अ, हम धन्यवाद देते हैं लाइव टुडे लुधियाना चैनल का, जो हमें कवर कर रहे हैं यहाँ पे। और ये कैंप जो है चीमा अंकल के द्वारा लगवाया गया है और वो हमेशा ही हर महीने ये कैंप को लगवाते हैं ताकि मरीज उसका फ़ायदा उठा सके। इस कैंप में हम मरीजों का यहाँ चेकअप कर रहे हैं। जो पुराने मरीजों के ऑपरेशन हुए हैं उनको हम देख रहे हैं, उन्हें चश्मे का नंबर देंगे। जो नवे मरीज है, जिनको चिट्टा मोतिये की शिकायत है, काले मोतिये की शिकायत है, हम उनको देखेंगे और अपने साथ अस्पताल लेके जाएंगे और वहाँ पे उनका ऑपरेशन होता है और लेंस डलता है। और हम बहुत ही धन्यवाद देते हैं सभी लोगों का कि जो इस कैंप का फ़ायदा उठाएं और यहाँ पे आएँ। और इत- रविवार का दिन है, सभी लोग घरों में फ्री रहते हैं, तो वो आएँ और यहाँ पे इस कैंप में आके अपने आँखों का चेकअप करवाएं। लेंस देखिए, लेंस वहाँ पे हम मरीज को लेके जाते हैं, वहाँ पे उनका चेकअप होता है। जो उनकी आँख का पावर होता है उस हिसाब से मशीन से चेकअप होके लेंस का पावर डलता है। जो भी उनकी आंखों, किसी का इक्कीस होता है, किसी का बाईस होता है, किसी का अठारह होता है, उनकी आंख के पावर के हिसाब से वो लेंस डाला जाएगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਟੁਡੇ ਲੁਧਿਆਣਾ ਦੇਖ ਰਹੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਕੈਂਪ ਦੀ ਕਵਰੇਜ Rajesh Khana ਜੀ ਦੁਆਰਾ ਕੀਤੀ ਜਾ ਰਹੀ ਹੈ, ਜੋ ਕਿ ਪਿਛਲੇ ਕੈਂਪ ਦੇ ਵਿੱਚ ਵੀ ਕਵਰੇਜ ਕਰਕੇ ਗਏ ਸੀ। ਜੋ ਅੱਜ ਅੱਖਾਂ ਦਾ ਕੈਂਪ ਸਰਦਾਰ ਬਲਜੀਤ ਸਿੰਘ ਚੀਮਾ ਦੁਆਰਾ ਲਗਾਇਆ ਜਾ ਰਿਹਾ ਹੈ, ਇਸ ਵਿੱਚ ਲਗਭਗ ਤਕਰੀਬਨ ਡੇਢ ਸੌ ਬੰਦੇ ਚੈੱਕਅਪ ਹੋ ਗਿਆ ਵਾ। ਤਕਰੀਬਨ ਤੀਹ ਆਪਰੇਸ਼ਨ ਬੰਦੇ ਨਿਕਲ ਚੁੱਕੇ ਨੇ ਕਿ ਜਿਨ੍ਹਾਂ ਦੇ ਲੈਂਸ ਪਾਏ ਜਾਣਗੇ। ਤੋ ਮੇਰੀ ਦਰਸ਼ਕਾਂ ਨੂੰ ਇਹੀ ਬੇਨਤੀ ਹੈ ਵੀ ਇਹ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ, ਤਾਂ ਕਿ ਇਹ ਇੱਕ ਚੈਨਲ ਇਹੋ ਜਿਹਾ ਚੈਨਲ ਹੈ ਜੋ ਲੋੜਵੰਦਾਂ ਦੇ ਤੱਕ ਪਹੁੰਚ ਸਕੇ, ਤਾਂ ਕਿ ਗਰੀਬ ਲੋਕ ਦਾ ਭਲਾ ਹੋ ਸਕੇ, ਵੱਧ ਤੋਂ ਵੱਧ ਲੈਂਸ ਪਾਏ ਜਾਣ। ਤੇ ਬਾਕੀ ਮੇਰਾ ਇੱਕ ਸਮਾਜ ਨੂੰ ਸੁਨੇਹਾ ਇਹੀ ਹੈ ਵੀ ਕੋਈ ਤੁਹਾਡੇ ਕੋਈ ਲੋੜਵੰਦ ਕੋਈ ਆਸੇ-ਪਾਸੇ ਵਿਅਕਤੀ ਰਹਿੰਦਾ ਜਿਹਦਾ ਕੋਈ ਆਪਰੇਸ਼ਨ ਨਹੀਂ ਕਰਵਾ ਸਕਦਾ, ਸਮਰੱਥਾ ਚਿੱਟੇ ਮੋਤੀ ਦਾ ਆਪਰੇਸ਼ਨ ਆ, ਤਾਂ ਉਹ ਸਰਦਾਰ ਬਲਜੀਤ ਸਿੰਘ ਜੀ ਨਾਲ ਨਾਲ ਸੰਪਰਕ ਕਰਨ, ਤਾਂ ਕਿ ਕਿਸੇ ਲੋੜਵੰਦ ਦਾ ਵੱਧ ਤੋਂ ਵੱਧ ਇੱਥੇ ਭਲਾ ਹੋ ਸਕੇ ਜੀ।
ਤੁਸੀਂ ਦੇਖ ਰਹੇ ਹੋ ਲਾਈਵ ਟੁਡੇ ਲੁਧਿਆਣਾ ਔਰ ਮੈਂ Rajesh Khanna. ਸ਼ੰਕਰਾ ਆਈ ਫਾਊਂਡੇਸ਼ਨ ਹਸਪਤਾਲ ਤੇ ਸਿਹਤ ਵਿਭਾਗ ਦੇ ਸਹਿਯੋਗ ਦੇ ਨਾਲ ਸਰਦਾਰ ਬਲਜੀਤ ਸਿੰਘ ਜੀ ਚੀਮਾ, ਕੌਂਸਲਰ ਸਰਦਾਰ ਅਰਜਨ ਸਿੰਘ ਜੀ ਚੀਮਾ ਬੜਾ ਨੇਕ ਹੀ ਕੰਮ ਕਰ ਰਹੇ ਆ। ਛੇਵਾਂ ਅੱਖਾਂ ਦੇ ਚਿੱਟੇ ਮੋਤੀ ਦਾ ਫ੍ਰੀ ਮੈਡੀਕਲ ਕੈਂਪ ਜਿਹੜਾ ਕਿ ਲਗਵਾਇਆ ਜਾ ਰਿਹਾ ਸਰਦਾਰ ਬਲਜੀਤ ਸਿੰਘ ਚੀਮਾ ਉਹਨਾਂ ਵੱਲੋਂ। ਸੋ ਜਿਨ੍ਹਾਂ ਦਾ ਆਪਰੇਸ਼ਨ ਕਰਨ ਵਾਸਤੇ ਅੱਜ ਲੈ ਕੇ ਜਾਣਾ, ਜਿਹੜੇ ਪੇਸ਼ੈਂਟ ਇੱਥੇ ਆਏ ਹੋਏ ਨੇ, ਜਿਨ੍ਹਾਂ ਦੀ ਅੱਖਾਂ ਦੇ ਵਿੱਚ ਚਿੱਟਾ ਮੋਤੀ ਆਇਆ, ਸੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਪੇਸ਼ੈਂਟ ਹੈ, ਇਹ ਸਾਰੇ ਹੀ ਸ਼ੰਕਰਾ ਹਸਪੀਟਲ ਸਰਦਾਰ ਬਲਜੀਤ ਸਿੰਘ ਚੀਮਾ ਉਹਨਾਂ ਨੇ ਭੇਜਣੇ ਆ। ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਬੈਚ ਵੀ ਲੱਗੇ ਹੋਏ ਆ, ਥੋੜਾ ਥੋੜਾ ਕੈਮਰਾ ਜ਼ੂਮ ਕਰਕੇ ਦਿਖਾ ਸਕਦੇ ਹੋ। ਇਹਨਾਂ ਦੇ ਕਾਰਡ ਲੱਗੇ ਹੋਏ ਆ ਜਿਨ੍ਹਾਂ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਆ। ਸੋ ਇਹ ਸਾਰੇ ਹੀ ਪੇਸ਼ੈਂਟ ਹੈ, ਇਹਨਾਂ ਵੱਲ ਇੱਕ ਵਾਰੀ ਕੈਮਰਾ ਘੁਮਾ ਕੇ ਤੁਸੀਂ ਦਿਖਾ ਸਕਦੇ ਹੋ। ਇਹਨਾਂ ਦੇ ਬੈਚ ਲੱਗੇ ਹੋਏ ਆ ਔਰ ਇਹਨਾਂ ਨੂੰ ਲੈ ਕੇ ਜਾਣਾ ਵਾ। ਰੋਟੀ ਪਾਣੀ, ਰਹਿਣ ਸਹਿਣ ਦਾ ਖਰਚਾ ਉੱਥੇ ਸਾਰਾ ਹੀ ਜਿਹੜਾ ਕਿ ਸਰਦਾਰ ਬਲਜੀਤ ਸਿੰਘ ਚੀਮਾ ਉਹਨਾਂ ਵੱਲੋਂ ਕੀਤਾ ਜਾਣਾ ਵਾ। ਅ, ਲੋਕ ਭਲਾਈ ਵਾਸਤੇ ਬਹੁਤ ਹੀ ਨੇਕ ਕੰਮ ਕਰ ਰਹੇ ਆ ਸਰਦਾਰ ਬਲਜੀਤ ਸਿੰਘ ਚੀਮਾ।
ਸਾਡੇ ਨਾਲ ਇੱਕ ਬਜ਼ੁਰਗ ਅ, ਮਾਤਾ ਜੀ ਮੌਜੂਦ ਨੇ, ਜਿਨ੍ਹਾਂ ਦਾ ਵੀ ਅੱਖਾਂ ਦੇ ਚਿੱਟੇ ਮੋਤੀ ਦਾ ਆਪਰੇਸ਼ਨ ਸ਼ੰਕਰਾ ਆਈ ਫਾਊਂਡੇਸ਼ਨ ਹਸਪਤਾਲ ਤੇ ਸਿਹਤ ਵਿਭਾਗ ਦੇ ਸਹਿਯੋਗ ਨਾਲ ਸਰਦਾਰ ਬਲਜੀਤ ਸਿੰਘ ਜੀ ਚੀਮਾ ਉਹਨਾਂ ਨੇ ਕਰਵਾਇਆ। ਮਾਤਾ ਜੀ, ਇਹ ਕਿੱਦਾਂ ਦਾ ਲੱਗਦਾ ਆਪਰੇਸ਼ਨ ਕਰਾ ਕੇ?
ਹਾਂਜੀ।
ਠੀਕ ਦੇ ਨਜ਼ਰ ਆ ਰਿਹਾ ਆਪਰੇਸ਼ਨ ਕਰਾ ਕੇ?
ਠੀਕ ਹੈ।
ਚਿੱਟੇ ਮੋਤੀ ਸੀ ਜੀ?
ਚਿੱਟਾ ਮੋਤੀਆ ਜੀ ਸੀ।
ਅੱਛਾ ਜੀ।
ਚਿੱਟਾ ਮੋਤੀਆ ਉਤਰਿਆ ਸੀ।
ਤੇ ਇਹ ਸਰਦਾਰ ਬਲਜੀਤ ਸਿੰਘ ਚੀਮਾ ਹੋਣਾ ਨੇ ਤੁਹਾਡਾ ਆਪਰੇਸ਼ਨ ਕਰਵਾਇਆ?
ਹਾਂਜੀ।
ਠੀਕ ਨਜ਼ਰ ਆ ਰਿਹਾ ਮਾਤਾ ਜੀ?
ਠੀਕ ਹੈ ਨਾ।
ਇੱਕ ਅੱਖ 'ਚ ਕਰਵਾਇਆ, ਦੋਨਾਂ 'ਚ ਕਰਾਇਆ ਜੀ?
ਇੱਕ ਦਾ ਕਰਾਇਆ, ਸੱਜੀ ਦਾ।
ਕਿੱਥੋਂ ਆਨੇ ਜੀ ਤੁਸੀਂ?
ਅਸੀਂ ਦੂਜਾ ਦੁੱਗਰੀ ਪਾਸੋਂ।
ਮਾਤਾ ਜੀ, ਇਹ ਕਿੱਥੋਂ ਆਉਂਦੇ ਭਾਜੀ?
ਦੁੱਗਰੀ ਤੋਂ ਨੇ ਜੀ।
ਤੁਹਾਡੇ ਨਾਲ ਹੀ?
ਹਾਂਜੀ ਹਾਂਜੀ।
ਤੁਹਾਡੇ ਕੀ ਲੱਗਦੇ ਜੀ?
ਮੇਰੇ ਮ- ਮਾਤਾ ਨੇ ਜੀ।
ਮਾਤਾ ਜੀ ਆ। ਤੁਹਾਨੂੰ ਕਿਹਨਾਂ ਨੇ ਦੱਸਿਆ ਕਿ ਸਰਦਾਰ ਬਲਜੀਤ ਸਿੰਘ ਜੀ ਚੀਮਾ ਹੋਣੇ ਅੱਖਾਂ ਦਾ ਕੈਂਪ ਲਗਾਉਂਦੇ ਆ?
ਸਾਨੂੰ ਅਨਾਉਂਸਮੈਂਟ ਸੁਣੀ ਸੀਗੀ ਅਸੀਂ ਤੇ ਅ, ਫਿਰ ਅਸੀਂ ਇੱਥੇ ਵਿਜ਼ਿਟ ਕੀਤਾ ਤੇ ਸਾਨੂੰ ਵਧੀਆ ਲੱਗਿਆ ਕਰਵਾ ਕੇ, ਆਪਰੇਸ਼ਨ ਸਹੀ ਹੋਇਆ।
ਜਿਹੜਾ ਸ਼ੰਕਰਾ ਹਸਪੀਟਲ ਆ, ਉੱਥੇ ਦੇ ਸਰ ਜੋ ਵੀ ਟ੍ਰੀਟਮੈਂਟ ਕਰਦੇ ਆ, ਜੋ ਵੀ ਦੇਖਭਾਲ ਕਰਦੇ ਆ, ਜੋ ਵੀ ਰੋਟੀ ਪਾਣੀ ਰਹਿਣ ਸਹਿਣ ਕਰਦੇ ਆ, ਕਿੱਦਾਂ ਦਾ ਮਾਹੌਲ ਆ ਉੱਥੇ ਦਾ, ਕਿੱਦਾਂ ਦਾ ਉੱਥੇ ਦਾ ਸਿਸਟਮ ਆ ਸਰ?
ਬਹੁਤ ਵਧੀਆ ਲੱਗਿਆ ਉੱਥੇ ਜਾ ਕੇ ਵੀ, ਮੈਂ ਖੁਦ ਵੀ ਵਿਜ਼ਿਟ ਕਰਕੇ ਆਇਆ ਵਾਂ। ਬਹੁਤ ਵਧੀਆ ਮਾਹੌਲ ਆ ਉੱਥੇ ਤੇ ਬਹੁਤ ਵਧੀਆ ਕੇਅਰ ਕਰਦੇ ਆ। ਕਿਸੇ ਮਤਲਬ ਕਿਸੇ ਨੂੰ ਨਾਲ ਹੋਣ ਦੀ ਲੋੜ ਹੀ ਨਹੀਂ ਪੈਂਦੀ, ਬਹੁਤ ਵਧੀਆ ਕੇਅਰ ਕਰਦੇ।
ਮਾਤਾ ਜੀ ਇਕੱਲੇ ਗਏ ਸੀ, ਨਾਲ ਗਏ ਸੀ?
ਨਹੀਂ, ਇਕੱਲੇ ਗਏ ਸੀ ਮਾਤਾ ਜੀ।
ਇਕੱਲੇ ਗਏ ਸੀ?
ਹਾਂਜੀ, ਇਕੱਲੇ ਗਏ।
ਮਾਤਾ ਜੀ, ਦੇਖਭਾਲ ਕਿੱਦਾਂ ਦੀ ਹੁੰਦੀ ਹੈ?
ਵਧੀਆ ਹੁੰਦਾ ਜੀ।
ਵਧੀਆ ਹੁੰਦੀ ਹੈ ਜੀ?
ਹਾਂ, ਦੇਖਭਾਲ ਵਾਹਵਾ ਹੁੰਦੀ ਹੈ।
ਠੀਕ ਹੁੰਦੀ ਹੈ?
ਹਾਂਜੀ, ਠੀਕ ਹੁੰਦੀ ਹੈ।
ਰੋਟੀ ਪਾਣੀ ਸਭ ਮਿਲਦਾ ਜੀ?
ਹਾਂਜੀ, ਸਭ ਕੁਝ ਮਿਲਦਾ।
ਪੈਸਾ ਤਾਂ ਨਹੀਂ ਕੋਈ ਲੈਂਦੇ?
ਨਹੀਂ ਜੀ।
ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਨੇ ਸ਼ੰਕਰਾ ਹਸਪੀਟਲ ਦੇ ਵਿੱਚੋਂ ਬਲ- ਸਰਦਾਰ ਬਲਜੀਤ ਸਿੰਘ ਚੀਮਾ ਜੀ, ਉਹਨਾਂ ਨੇ ਇਹਨਾਂ ਦੇ ਅੱਖਾਂ ਦੇ ਵਿੱਚ ਚਿੱਟਾ ਮੋਤੀਆ ਸੀ, ਉਹਨਾਂ ਦਾ ਆਪਰੇਟ ਕੀਤਾ ਗਿਆ। ਸੋ ਗੱਲਬਾਤ ਕਰਦੇ ਉਹਨਾਂ ਨਾਲ। ਪਾਪਾ ਜੀ, ਇਹ ਤੁਹਾਡਾ ਸ਼ੰਕਰਾ ਦੇ ਵਿੱਚੋਂ ਹੋਇਆ ਜੀ ਇਹ?
ਹਾਂਜੀ, ਮੇਰਾ ਸ਼ੰਕਰਾ ਚ ਹੋਇਆ ਜੀ।
ਚਿੱਟਾ ਮੋਤੀਆ ਸੀਗਾ ਜੀ?
ਚਿੱਟਾ ਮੋਤੀਆ ਸੀਗਾ ਜੀ।
ਤੇ ਪਾਪਾ ਜੀ, ਇਹ ਸ- ਸਰਦਾਰ ਬਲਜੀਤ ਸਿੰਘ ਚੀਮਾ ਜੀ ਉਹਨਾਂ ਨੇ ਕਰਵਾਇਆ?
ਹਾਂਜੀ, ਉਹਨਾਂ ਨੇ ਕਰਾਇਆ। ਬਹੁਤ ਉਹਨਾਂ ਦਾ ਧੰਨਵਾਦ ਜਿਹੜਾ ਇਹਨਾਂ ਨੇ ਅੱਖਾਂ ਅੱਖਾਂ ਦਾਨ ਕਰਦੇ।
ਕੋਈ ਪਾਪਾ ਜੀ ਪੈਸਾ ਲੱਗਿਆ?
ਨਹੀਂ, ਕੋਈ ਪੈਸਾ ਨਹੀਂ।
ਠੀਕ ਦਿਖ ਰਿਹਾ ਤੁਹਾਨੂੰ ਵਧੀਆ?
ਠੀਕ ਹੈ ਜੀ, ਬਹੁਤ ਵਧੀਆ। ਕੋਈ ਇੱਦਾਂ ਦੀ ਅੱਜ ਮੈਂ ਚੈੱਕ ਕਰਾਉਣਾ, ਮਹੀਨਾ ਹੋ ਗਿਆ, ਤਿੰਨ ਤਰੀਕ ਨੂੰ ਹੋਇਆ ਸੀ, ਅੱਜ ਮਹੀਨਾ ਪੂਰਾ ਹੋ ਗਿਆ ਜੀ।
ਮਹੀਨਾ ਹੋ ਗਿਆ ਜੀ ਪੂਰਾ?
ਹਾਂਜੀ।
ਪਾਪਾ ਜੀ, ਤੁਸੀਂ ਕਿੱਥੋਂ ਆਉਂਦੇ ਹੋ?
ਮੈਂ ਲਾਡੋਵਾਲ ਤੋਂ ਜੀ।
ਲੱਡੂਵਾਲ ਤੋਂ ਆਉਂਦੇ ਹੋ।
ਹਾਂ।
ਤੁਹਾਨੂੰ ਨੂੰ ਕੀ ਤੁਹਾਨੂੰ ਕਿਹਨਾਂ ਨੇ ਦੱਸਿਆ ਕਿ ਇਹ ਚੀਮਾ ਸਾਹਿਬ ਕੈਂਪ ਲਗਾਉਂਦੇ?
ਇੱਕ ਜੀ ਮੈਨੂੰ ਇਦਾਂ ਦੀ ਪੀਲੀ ਜਿਹੀ ਪਰਚੀ ਲੱਭੀ ਸੀਗੀ, ਪਹਿਲਾਂ ਅਨਾਉਂਸਮੈਂਟ ਕਰਦੇ ਸੀਗੇ, ਮੈਨੂੰ ਤੇ ਕੁਦਰਤੀ ਪਈ ਸੀ, ਮੈਂ ਚੱਕ ਲਈ।
ਅੱਛਾ ਜੀ।
ਮੈਂ ਉੱਥੋਂ ਪੜ੍ਹਿਆ, ਫਿਰ ਮੈਂ ਦੇਖ ਕੇ ਫਿਰ ਉੱਥੋਂ ਮੈਂ ਦੇਖ ਕੇ ਫਿਰ ਮੈਂ ਇੱਥੋਂ ਆਹ ਚੌਂਕ ਤੋਂ ਪੁੱਛਿਆ, ਪੁੱਛਦਾ ਪੁੱਛਦਾ ਫਿਰ ਮੈਂ ਇੱਥੇ ਆ ਗਿਆ। ਇੱਥੇ ਆ ਕੇ ਇਹਨਾਂ ਨੇ ਸਾਡਾ ਜੋ ਚੈੱਕ ਕਰਨਾ ਸੀ ਕਰਕੇ ਤੇ ਇਹਨਾਂ ਨੇ ਸਾਨੂੰ ਉੱਥੇ ਭੇਜਤਾ।
ਕੀ ਕਹਿਣਾ ਚਾਹੋਗੇ ਚੀਮਾ ਸਾਹਿਬ ਬਾਰੇ ਵੀ ਇੰਨਾ ਨੇਕ ਕੰਮ ਕਰ ਰਹੇ ਆ, ਅ, ਆਮ ਜਨਤਾ ਜਿਹੜੀ ਕਿ ਇੰਨਾ ਭਲਾਈ ਦਾ ਕੰਮ ਕਰ ਰਹੇ ਆ?
ਮੈਂ ਕਹਿੰਦਾ ਜੀ ਇਹ ਤੇ ਮੈਂ ਕਹਿੰਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਬਹੁਤ ਬਹੁਤ ਹੀ ਧੰਨਵਾਦ ਕਰਦਾ ਕਿ ਜਿਹੜਾ ਨਾ ਕਰਦੇ ਆ। ਦੇਖੋ ਜੀ, ਇੱਥੋਂ ਚਾਹ ਪਾਣੀ ਹਰ ਚੀਜ਼ ਦਾ ਲੰਗਰ ਦੀ ਵਿਵਸਥਾ, ਲੱਸੀ, ਜੋ ਚੀਜ਼ ਕਿਸੇ ਨੂੰ ਚਾਹੀਦੀ ਖਵਾ ਪਿਆ ਕੇ ਫੇਰ ਤੋਰਦੇ। ਉੱਥੇ ਵੀ ਰੋਟੀ ਪਾਣੀ ਜੋ ਚੀਜ਼ ਦੀ ਬਹੁਤ ਵਿਵਸਥਾ ਹੈ।
ਠੀਕ ਹੈ ਸਰ, thank you ਜੀ।
ਸਾਨੂੰ ਕਿਸੇ ਉੱਥੇ ਕੋਈ ਪ੍ਰੋਬਲਮ ਨਹੀਂ ਆਉਂਦੀ।
Thank you sir.
ਤੁਸੀਂ ਦੇਖ ਰਹੇ ਹੋ ਲਾਈਵ ਟੁਡੇ ਲੁਧਿਆਣਾ ਔਰ ਮੈਂ Rajesh Khanna. ਸ਼ੰਕਰਾ ਆਈ ਫਾਊਂਡੇਸ਼ਨ ਹਸਪਤਾਲ ਤੇ ਸਿਹਤ ਵਿਭਾਗ ਦੇ ਸਹਿਯੋਗ ਦੇ ਨਾਲ ਸਰਦਾਰ ਬਲਜੀਤ ਸਿੰਘ ਜੀ ਚੀਮਾ, ਕੌਂਸਲਰ ਸਰਦਾਰ ਅਰਜਨ ਸਿੰਘ ਜੀ ਚੀਮਾ ਬੜਾ ਨੇਕ ਹੀ ਕੰਮ ਕਰ ਰਹੇ ਆ। ਛੇਵਾਂ ਅੱਖਾਂ ਦੇ ਚਿੱਟੇ ਮੋਤੀ ਦਾ ਫ੍ਰੀ ਮੈਡੀਕਲ ਕੈਂਪ ਜਿਹੜਾ ਕਿ ਲਗਵਾਇਆ ਜਾ ਰਿਹਾ ਸਰਦਾਰ ਬਲਜੀਤ ਸਿੰਘ ਚੀਮਾ ਉਹਨਾਂ ਵੱਲੋਂ। ਸੋ ਜਿਨ੍ਹਾਂ ਦਾ ਆਪਰੇਸ਼ਨ ਕਰਨ ਵਾਸਤੇ ਅੱਜ ਲੈ ਕੇ ਜਾਣਾ, ਜਿਹੜੇ ਪੇਸ਼ੈਂਟ ਇੱਥੇ ਆਏ ਹੋਏ ਨੇ, ਜਿਨ੍ਹਾਂ ਦੀ ਅੱਖਾਂ ਦੇ ਵਿੱਚ ਚਿੱਟਾ ਮੋਤੀ ਆਇਆ, ਸੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਪੇਸ਼ੈਂਟ ਹੈ, ਇਹ ਸਾਰੇ ਹੀ ਸ਼ੰਕਰਾ ਹਸਪੀਟਲ ਸਰਦਾਰ ਬਲਜੀਤ ਸਿੰਘ ਚੀਮਾ ਉਹਨਾਂ ਨੇ ਭੇਜਣੇ ਆ। ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਬੈਚ ਵੀ ਲੱਗੇ ਹੋਏ ਆ, ਥੋੜਾ ਥੋੜਾ ਕੈਮਰਾ ਜ਼ੂਮ ਕਰਕੇ ਦਿਖਾ ਸਕਦੇ ਹੋ। ਇਹਨਾਂ ਦੇ ਕਾਰਡ ਲੱਗੇ ਹੋਏ ਆ ਜਿਨ੍ਹਾਂ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਆ। ਸੋ ਇਹ ਸਾਰੇ ਹੀ ਪੇਸ਼ੈਂਟ ਹੈ, ਇਹਨਾਂ ਵੱਲ ਇੱਕ ਵਾਰੀ ਕੈਮਰਾ ਘੁਮਾ ਕੇ ਤੁਸੀਂ ਦਿਖਾ ਸਕਦੇ ਹੋ। ਇਹਨਾਂ ਦੇ ਬੈਚ ਲੱਗੇ ਹੋਏ ਆ ਔਰ ਇਹਨਾਂ ਨੂੰ ਲੈ ਕੇ ਜਾਣਾ ਵਾ। ਰੋਟੀ ਪਾਣੀ, ਰਹਿਣ ਸਹਿਣ ਦਾ ਖਰਚਾ ਉੱਥੇ ਸਾਰਾ ਹੀ ਜਿਹੜਾ ਕਿ ਸਰਦਾਰ ਬਲਜੀਤ ਸਿੰਘ ਚੀਮਾ ਉਹਨਾਂ ਵੱਲੋਂ ਕੀਤਾ ਜਾਣਾ ਵਾ। ਅ, ਲੋਕ ਭਲਾਈ ਵਾਸਤੇ ਬਹੁਤ ਹੀ ਨੇਕ ਕੰਮ ਕਰ ਰਹੇ ਆ ਸਰਦਾਰ ਬਲਜੀਤ ਸਿੰਘ ਚੀਮਾ। ਤੁਸੀਂ ਦੇਖ ਰਹੇ ਹੋ ਲਾਈਵ ਟੁਡੇ ਲੁਧਿਆਣਾ, ਮੈਂ Rajesh Khana. ਸੋ ਗੱਲਬਾਤ ਕਰਦੇ ਆ ਸਰਦਾਰ ਬਲਜੀਤ ਸਿੰਘ ਜੀ ਚੀਮਾ ਹੋਣਾ ਨਾਲ। ਸਰ, ਛੇਵਾਂ ਕੈਂਪ ਤੁਸੀਂ ਅੱਖਾਂ ਦੇ ਚਿੱਟੇ ਮੋਤੀਆ ਲਗਾ ਰਹੇ ਹੋ ਔਰ ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਬਹੁਤ ਲੋਕਾਂ ਦੇ ਆਪਰੇਸ਼ਨ ਹੋਏ ਆ ਸ਼ੰਕਰਾ ਦੇ ਵਿੱਚੋਂ ਤੁਸੀਂ ਕਰਵਾਉਂਦੇ ਆ ਔਰ ਬਹੁਤ ਲੋਕਾਂ ਨੂੰ ਤੁਸੀਂ ਲੈ ਕੇ ਜਾਂਦੇ ਆ। ਸਰ, ਬੜੇ ਲੋਕੀ ਤੁਹਾਨੂੰ ਦੁਆਵਾਂ ਦਿੰਦੇ ਆ, ਬਹੁਤ ਅਸੀਸਾਂ ਦਿੰਦੇ ਆ ਔਰ ਇਹ ਛੇਵਾਂ ਕੈਂਪ ਆ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਇਹ ਕੈਂਪ ਲਗਾਤਾਰ ਇੱਦਾਂ ਹੀ ਲੱਗਦੇ ਰਹੋਗੇ। ਸਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਤੇ ਇਹੀ ਕਹਿੰਦਾ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੇ ਛੋਟੇ ਬੱਚਿਆਂ ਨੂੰ ਇਹ ਜਿਹੜਾ ਸੱਤਰ ਅੱਸੀ ਸਾਲ ਦੇ ਵਿੱਚ ਜਾ ਕੇ ਚਿੱਟਾ ਮੋਤੀਆ ਜਾਂਦਾ, ਬਾਰਾਂ ਸਾਲ ਦੇ ਬੱਚੇ ਨੂੰ ਵੀ ਆਉਣ ਲੱਗ ਗਿਆ। ਇਸ ਕਰਕੇ ਇੱਕ ਤੇ ਜਿਹੜੀ ਆਪਣੀ ਬੱਚਿਆਂ ਨੂੰ ਤੁਹਾਨੂੰ ਕਿਹਾ ਨਿਗਾਹ ਹਰ ਦੋ ਤਿੰਨ ਮਹੀਨੇ ਬਾਅਦ ਚੈੱਕ ਕਰਾਓ। ਕਿਉਂ ਜਿਹੜਾ ਇਹ ਲੈਂਸ ਪਾਉਂਦੇ ਆ, ਜਿਹੜਾ ਬੱਚਿਆਂ ਦਾ ਲੈਂਸ ਆ, ਉਹ ਕੋਈ ਸਪੈਸ਼ਲ ਲੈਂਸ ਪੈਂਦਾ, ਉਹਦਾ ਖਰਚਾ ਵੀ ਮੈਂ ਆਪਣੀ ਜੇਬ ਚੋਂ ਕਰੂੰਗਾ ਜਿੰਨਾ ਵੀ ਹੋਏਗਾ। ਕਿਉਂ ਇਹ ਚਾਰ ਪੰਜ ਅਸੀਂ ਬੱਚਿਆਂ ਦੇ ਕਰਾ ਚੁੱਕੇ ਆ ਜਿਨ੍ਹਾਂ ਨੂੰ ਚਿੱਟਾ ਮੋਤੀਆ ਆ ਗਿਆ ਛੋਟੀ ਉਮਰ 'ਚ ਹੀ। ਇਸ ਕਰਕੇ ਮੈਂ ਹੁਣ ਹਰ ਮਹੀਨੇ ਇੱਕ ਪੱਕੀ ਡੇਟ ਰੱਖਾਂਗਾ। ਵੈਸੇ ਹਰ ਮਹੀਨੇ ਲੱਗਦਾ ਹੀ ਕੈਂਪ, ਇੱਕ ਪੱਕੀ ਡੇਟ ਰੱਖਾਂਗੇ ਉਸ ਹਿਸਾਬ ਨਾਲ, ਜਿਵੇਂ ਹਰ ਐਤਵਾਰ ਮਹੀਨੇ ਦਾ ਪਹਿਲਾ ਐਤਵਾਰ ਜਿਵੇਂ ਰੱਖ ਕੇ ਸੀ ਸਾਰਾ ਤੁਹਾਨੂੰ YouTube ਤੇ ਵੀ ਪਾ ਦਾਂਗੇ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਵੱਧ ਤੋਂ ਵੱਧ ਮੈਂ ਇਹ ਕਹਿੰਦਾ ਵੀ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਕਿਉਂ ਕੈਂਪ 'ਚ ਅਸੀਂ ਦੇਖੀਦਾ ਵੀ ਚੰਗੇ ਚੰਗੇ ਘਰਾਂ ਦੇ ਬੰਦੇ ਵੀ ਜਿਹੜੇ ਬੱਚੇ ਉਹਨਾਂ ਦੇ ਆਪਰੇਸ਼ਨ ਨਹੀਂ ਕਰਵਾ ਰਹੇ, ਜਿਹੜੇ ਬੱਚੇ ਇੱਥੇ ਆਣ ਕੇ ਬਜ਼ੁਰਗ ਆਪਰੇਸ਼ਨ ਕਰਾਉਂਦੇ ਆ। ਇਸ ਕਰਕੇ ਸਾਰੇ ਮੁਹੱਲੇ ਨੂੰ ਹੁਣ ਮੇਰੇ ਕੋਲ ਹਿਮਾਚਲ ਦੇ ਵੀ ਦਸ ਬਾਰਾਂ ਪੇਸ਼ੈਂਟ ਐਤਕੀ ਆਏ ਆ, ਜਿਹੜੇ ਹਿਮਾਚਲ ਤੋਂ ਆਪਰੇਸ਼ਨ ਕਰਾਉਣ ਆਏ ਆ।
ਸਰ, ਕਿਸੇ ਵੀ ਸਟੇਟ ਤੋਂ ਕੋਈ ਵੀ ਬੰਦਾ ਆ ਸਕਦਾ ਹੈ?
ਕਿਸੇ ਵੀ ਸਟੇਟ ਤੋਂ, ਚਾਹੇ ਹਰਿਆਣਾ ਚਾਹੇ ਪੰਜਾਬ, ਹਿਮਾਚਲ, ਜਿੱਥੋਂ ਵੀ ਮਰਜ਼ੀ ਆਵੇ। ਜੇ ਕੋਈ ਬੰਦਾ ਪਹਿਲਾਂ ਆ ਜਾਏਗਾ, ਉਹਦਾ ਰਹਿਣ ਦਾ ਵੀ ਇੰਤਜ਼ਾਮ ਅਸੀਂ ਇੱਥੇ ਕਰਾਂਗੇ। ਇਸ ਕਰਕੇ ਹਰ ਮਹੀਨੇ ਕੈਂਪ ਲੱਗਣਾ, ਵੱਧ ਤੋਂ ਵੱਧ ਫਾਇਦਾ ਉਠਾਓ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਵੀ ਬਿਲਕੁਲ ਫ੍ਰੀ ਹੋਏਗਾ ਤੇ ਨਾਲੇ ਹਸਪਤਾਲ ਵੀ ਇਦਾਂ ਦਾ ਤੁਸੀਂ ਆਪ ਹੀ ਚੈੱਕ ਕਰ ਲਿਓ ਵੀ ਹਸਪਤਾਲ ਦੀ ਸਫਾਈ ਕਿੱਦਾਂ, ਸਟਾਫ ਕਿੱਦਾਂ ਦਾ ਵਾ, ਡਾਕਟਰ ਕਿੱਦਾਂ ਦੇ ਆ। ਇਸ ਕਰਕੇ ਸਭ ਨੂੰ ਬੇਨਤੀ ਹੈ ਵੀ ਹਰ ਕੈਂਪ 'ਚ ਜ਼ਰੂਰ ਗੇੜਾ ਮਾਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਵ ਟੁਡੇ ਲੁਧਿਆਣਾ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ Rajesh Khanna. ਸ਼ੰਕਰਾ ਆਈ ਫਾਊਂਡੇਸ਼ਨ ਹਸਪਤਾਲ ਤੇ ਸਿਹਤ ਵਿਭਾਗ ਦੇ ਸਹਿਯੋਗ ਦੇ ਨਾਲ ਅੱਖਾਂ ਦੇ ਚਿੱਟੇ ਮੋਤੀ ਦਾ ਫ੍ਰੀ ਮੈਡੀਕਲ ਕੈਂਪ ਲਗਵਾਇਆ ਜਾ ਰਿਹਾ। ਕੈਂਪ ਲਗਵਾਉਣ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਿ ਯੋਗਦਾਨ ਹੈ ਕਾਉਂਸਲਰ ਸਰਦਾਰ ਅਰਜਨ ਸਿੰਘ ਜੀ ਚੀਮਾ ਹੋਣਾ ਦਾ ਆ, ਸਰਦਾਰ ਬਲਜੀਤ ਸਿੰਘ ਜੀ ਚੀਮਾ ਹੋਣਾ ਦਾ ਆ। ਬਹੁਤ ਹੀ ਨੇਕ ਕੰਮ ਕਰ ਰਹੇ ਆ। ਇੱਕ ਮਿਡਲ ਕਲਾਸ ਲੋਕਾਂ ਵਾਸਤੇ ਇਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਇਆ ਵੱਡੇ ਹਸ- ਹਸਪਤਾਲਾਂ ਦੇ ਵਿੱਚ ਖਰਚਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੋ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਵਿੱਚ ਸਰਦਾਰ ਅਰਜਨ ਸਿੰਘ ਜੀ ਚੀਮਾ ਔਰ ਸਰਦਾਰ ਬਲਜੀਤ ਸਿੰਘ ਚੀਮਾ, ਉਹਨਾਂ ਨੂੰ ਇੱਕ ਮਸੀਹਾ ਬਣਾ ਕੇ ਭੇਜਿਆ ਹੈ ਕਿ ਗਰੀਬ ਲੋਕਾਂ ਦੀ ਉਹ ਬਹੁਤ ਹੀ ਹੈਲਪ ਕਰਦੇ ਆ। ਰਹਿਣ ਸਹਿਣ ਦਾ ਖਰਚਾ, ਰੋਟੀ ਪਾਣੀ ਦਾ ਖਰਚਾ ਸਾਰਾ ਹੀ ਉਹ ਆਪਣੇ ਕੋਲੋਂ ਕਰਦੇ ਆ। ਸੋ ਗੱਲਬਾਤ ਕਰਦੇ ਆ, ਸਾਡੇ ਨਾਲ ਅ, ਜੁੜ ਚੁੱਕੇ ਨੇ ਕਾਉਂਸਲਰ ਸਰਦਾਰ ਅਰਜਨ ਸਿੰਘ ਚੀਮਾ। ਸਰ, ਛੇਵਾਂ ਕੈਂਪ ਜਿਹੜਾ ਕਿ ਅੱਖਾਂ ਦੇ ਚਿੱਟੇ ਮੋਤੀਆ ਲਗਾਇਆ ਜਾ ਰਿਹਾ ਔਰ ਬੜੇ ਲੋਕੀ ਮੈਂ ਇੱਥੇ ਦੇਖਿਆ ਕਿ ਜਿਨ੍ਹਾਂ ਦਾ ਆਪਰੇਸ਼ਨ ਹੋਇਆ ਹੋਇਆ ਔਰ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਆ, ਔਰ ਬਹੁਤ ਹੀ ਲੋਕੀ ਤੁਹਾਨੂੰ ਦੁਆਵਾਂ ਦੇ ਰਹੇ ਆ। ਸਰ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸ਼ੰਕਰਾ ਆਈ ਹਸਪਤਾਲ ਦੀ ਹਸਪਤਾਲ ਦਾ ਕਿ ਉਹਨਾਂ ਦੀ ਬੜੀ ਕਿਰਪਾ ਹੈ ਜਿਨ੍ਹਾਂ ਨੇ ਇੱਥੇ ਕੈਂਪ ਲਾਣੇ ਸ਼ੁਰੂ ਕੀਤੇ। ਸਾਡੇ ਪਰਿਵਾਰ ਤੇ ਮੇਰਾ ਛੋਟਾ ਬ੍ਰਦਰ ਬਲਜੀਤ ਸਿੰਘ ਚੀਮਾ, ਸਾਡਾ ਪਰਿਵਾਰ ਸਾਰਾ ਇਹ ਹੁਣ ਛੇਵਾਂ ਕੈਂਪ ਲਾ ਰਿਹਾ। ਕੈਂਪ ਦੇ ਵਿੱਚ ਹਰੇਕ ਨੂੰ ਜਿਹੜਾ ਕੋਈ ਖਾਣ ਪੀਣ ਦਾ ਸ- ਸਮਾਨ ਆ ਜਾਂ ਕੋਈ ਹੋਰ ਆ, ਰੋਟੀ ਪਾਣੀ ਆ, ਚਾਹ ਪਾਣੀ ਹੈ, ਇਹ ਵੀ ਇੱਥੇ ਸਾਰਾ ਇੰਤਜ਼ਾਮ ਕਰਦੇ ਨੇ। ਜਿਸ ਮਰੀਜ਼ ਦਾ ਆਪਰੇਸ਼ਨ ਹੋਣਾ ਹੈ, ਉਹਨਾਂ ਨੂੰ ਨਾਲ ਲੈ ਕੇ ਜਾਣਾ ਉੱਥੇ ਹਸਪਤਾਲ, ਆਪਰੇਸ਼ਨ ਕਰਾ ਕੇ ਫਿਰ ਉਹਨਾਂ ਨੂੰ ਵਾਪਸ ਲਿਆਉਣਾ ਹੈ। ਸਾਰੀ ਜ਼ਿੰਮੇਵਾਰੀ ਜਿਹੜੀ ਹੈ ਇੱਥੇ ਸਾਡੇ ਪਰਿਵਾਰ ਦੀ ਹੈ। ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਜੇ ਕਿਸੇ ਦਾ ਭਲਾ ਹੋ ਜੇ ਕਿ ਗਰੀਬ ਦੁਨੀਆ ਸਾਡੇ ਭਾਰਤ ਇਹ ਪੰਜਾਬ ਵਿੱਚ ਬਹੁਤ ਹੈ, ਜਿਹੜਾ ਆਪਣਾ ਅੱਖਾਂ ਦਾ ਲੈਂਜ ਨਹੀਂ ਪਵਾ ਸਕਦੇ, ਉਹਨਾਂ ਦੇ ਕੋਲ ਪੈਸੇ ਨਹੀਂ ਹੁੰਦੇ, ਉਹਨਾਂ ਸਾਰਿਆਂ ਦਾ ਫਾਇਦਾ ਹੁੰਦਾ। ਇਹ ਸਾਡੇ ਉਦਮ ਨਾਲ ਤਾਂ ਚਲੋ ਮੈਂ ਤੇ ਸਭ ਤੋਂ ਵੱਡੇ ਹੀ ਮੈਂ ਸ਼ੰਕਰਾ ਹਸਪਤਾਲ ਨੂੰ ਦੇਣਾ ਵੀ ਉਹਨਾਂ ਦੇ ਉਦਮ ਆ ਤੇ ਸਾਡੇ ਉੱਤੇ ਮਤਲਬ ਪਰਿਵਾਰ ਦੇ ਪਰਿਵਾਰ ਦੇ ਜਿਹੜਾ ਸਾਡਾ ਇਹ ਸਿਰਫ ਪਰਿਵਾਰ ਦਾ ਸਿਰਫ ਹੈਗਾ ਇੱਕ ਸੇਵਾ ਕਰਨ ਤੇ ਹੀ ਹੈ। ਮੈਂ ਤਾਂ ਆਪਣੇ ਭਰਾ ਦਾ ਵੀ ਤੇ ਹਸਪਤਾਲ ਦਾ ਵੀ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਜਿਹੜੇ ਹਰੇਕ ਮਹੀਨੇ ਇੱਥੇ ਕੈਂਪ ਲਾਉਂਦੇ ਨੇ ਤੇ ਇਹ ਅੱਗੇ ਤੋਂ ਵੀ ਹਰੇਕ ਮਹੀਨੇ ਕੈਂਪ ਲੱਗੇਗਾ।
ਇਹ ਵੀ ਕੈਂਪ ਲਾਉਣਾ।
ਇਹ ਨਹੀਂ ਕਿਸੇ ਗੈਪ ਨਹੀਂ ਪਾਉਣਾ, ਜਿਹੜਾ ਲੋੜਵੰਦ ਹੈ ਉਹ ਆਏ, ਉਹਦਾ ਪੂਰਾ ਜੇ ਕੋਈ ਜੇ ਕੋਈ ਬਹੁ- ਬਿਲਕੁਲ ਹੀ ਖਰਚਾ ਨਹੀਂ ਕਰ ਸਕਦਾ, ਜੇ ਮਤਲਬ ਕਿਸੇ ਛੋਟੇ ਬੱਚੇ ਹੁੰਦੇ ਆ ਜਿਨ੍ਹਾਂ ਕੋਲ ਪੈਸੇ ਲੈਂਦੇ ਆ, ਇਹ ਇਹ ਪੈਸੇ ਨਹੀਂ ਲੈਣਗੇ ਉਹਨਾਂ ਬੱਚਿਆਂ ਦਾ, ਇਹ ਸਾਡੇ ਜੇਬ 'ਚ ਹੋਏਗਾ।
ਛੋਟੇ ਬੱਚੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮੈਂ ਧੰਨਵਾਦ ਕਰਦਾ Rajesh Khana ਜੀ ਦਾ, ਜਿਨ੍ਹਾਂ ਦਾ ਲਾਈਵ ਟੂਡੇ ਲੁਧਿਆਣਾ ਵਾ ਵੀ ਇਸ ਜਦੋਂ ਹਰ ਕੈਂਪ 'ਚ ਆਉਂਦੇ ਨੇ, ਆ ਕੇ ਕਵਰੇਜ ਕਰਦੇ ਆ। ਮੈਂ ਸਾਰੀ ਸੰਗਤ ਨੂੰ ਵੀ ਬੇਨਤੀ ਕਰਦਾ, ਇਹਨਾਂ ਦੀ ਖਬਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂ ਹਰ ਤੱਕ ਇਹ ਜਿਹੜੀ ਖਬਰ ਪਹੁੰਚੇ ਤੇ ਲੋਕਾਂ ਨੂੰ ਬਹੁਤ ਫਾਇਦਾ ਹੋਵੇ। ਫਿਰ ਮੈਂ ਇਹੀ ਅ, Rajesh Khana ਜੀ ਦਾ ਬਹੁਤ ਧੰਨਵਾਦ ਕਰਦਾ, ਇਹਨਾਂ ਕਰਕੇ ਹੀ ਮਰੀਜ਼ਾਂ ਨੂੰ ਪਤਾ ਲੱਗਦਾ ਵੀ ਇੱਥੇ ਕੈਂਪ ਲੱਗ ਰਿਹਾ। ਇਸ ਕਰਕੇ ਹਰ ਮਰੀਜ਼ ਆਣ ਕੇ ਇਹੀ ਕਹਿੰਦਾ ਵੀ ਅਸੀਂ ਉੱਥੋਂ YouTube ਤੋਂ ਦੇਖ ਕੇ ਤੁਹਾਡੇ ਕੋਲ ਆਏ ਹਾਂ। ਅਸੀਂ ਬਹੁਤ Rajesh Khana ਜੀ ਦਾ ਧੰਨਵਾਦ ਕਰਦੇ।
ਲਾਈਵ ਟੂਡੇ ਲੁਧਿਆਣਾ ਦਾ। ਅੱਗੇ ਤੋਂ ਵੀ ਇਦਾਂ ਸਾਡੇ ਕੋਲ ਆਉਂਦੇ ਰਹਿਣਗੇ ਤੇ ਅੱਗੇ ਖਬਰਾਂ ਪਹੁੰਚਾਉਂਦੇ ਰਹਿਣਗੇ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਚੈਨਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਬਜ਼ੁਰਗ ਬਾਬਾ ਜੀ ਇੱਕ ਹੋਰ ਮੌਜੂਦ ਨੇ, ਜਿਨ੍ਹਾਂ ਦਾ ਸਰਦਾਰ ਬਲਜੀਤ ਸਿੰਘ ਚੀਮਾ ਉਹਨਾਂ ਨੇ ਅੱਖਾਂ ਦੇ ਚਿੱਟੇ ਮੋਤੀ ਦਾ ਸ਼ੰਕਰਾ ਹਸਪੀਟਲ ਦੇ ਵਿੱਚੋਂ ਜਿਹੜਾ ਕਿ ਆਪਰੇਸ਼ਨ ਕਰਵਾਇਆ ਹੈ। ਪਾਪਾ ਜੀ, ਕਿੱਥੋਂ ਆਨੇ ਤੁਸੀਂ?
ਮੈਂ ਮਹੱਲਾ ਪ੍ਰਭਾਤ ਨਗਰ ਰਿਹਾ ਜੀ, ਮੇਰਾ ਨਾਮ ਸਰਵਣ ਕੁਮਾਰ ਆ। ਮੇਰੇ ਅੱਖਾਂ 'ਚ ਬਹੁਤ ਨੁਕਸ ਸੀਗਾ ਤੇ ਮੇਰਾ ਚਿੱਟਾ ਮੋਤੀਆ ਵੀ ਸੀ ਤੇ ਕਾਲਾ ਮੋਤੀਆ ਸੀ। ਸਾਡੇ ਇਲਾਕੇ ਵਿੱਚ ਸਰਦਾਰ ਚੀਮਾ ਸਾਹਿਬ ਇੱਧਰ ਸਾਰੇ ਭਰਾ ਮੇਰੇ ਨਾਲ ਸਾਥ ਦਿੱਤਾ। ਉਹਨਾਂ ਨੇ ਮੈਨੂੰ ਕਿਹਾ ਤੁਸੀਂ ਇੱਥੇ ਆਓ ਤੇ ਆਣ ਕੇ ਤੁਹਾਡੀ ਅੱਖਾਂ ਬਣਾਈਏ। ਉਹ ਬਹੁਤ ਹੀ ਅੱਛੇ ਇਨਸਾਨ ਹੈ। ਇਹਦੇ ਨਾਲ ਮੈਨੂੰ ਸ਼ੰਕਰ ਹਸਪਤਾਲ ਵਿੱਚ ਐਡਮਿਟ ਕਰਾਇਆ। ਬਹੁਤ ਅੱਛੇ ਢੰਗ ਨਾਲ, ਜਿਵੇਂ ਵੀ ਆਈ ਪੀ ਬੰਦੇ ਬੰਦੇ ਬਜ਼ੁਰਗ ਨੂੰ ਕੀਤਾ ਜਾਂਦਾ, ਇੱਥੇ ਬਾਹਰ ਵਾਲਾ ਕੰਮ ਹੀ ਬ- ਬਣਿਆ ਜਿਹੜਾ ਮੈਂ ਦੇਖਿਆ। ਬਹੁਤ ਅੱਛਾ ਕਮਰਾ ਦਿੱਤਾ, ਬਹੁਤ ਅੱਛਾ ਸੈਪਰੇਟ ਦਿੱਤਾ, ਮੇਰੀ ਬਹੁਤ ਸਤਿਕਾਰ ਕੀਤੀ। ਮੈਂ ਹੁਣ ਬਹੁਤ ਕਾਫੀ ਠੀਕ ਹਾਂ, ਮੈਂ ਬੜਾ ਖੁਸ਼ ਹਾਂ। ਸਾਰੇ ਲੋਕਾਂ ਨੂੰ ਕਹਿੰਦੇ ਹਾਂ, ਚੀਮਾ ਸਾਹਿਬ ਆਓ ਤੇ ਆਓ ਤੇ ਆਪਣੇ ਇਲਾਜ ਕਰਾਓ। ਦੇਖੋ ਕਿੰਨੀ ਸੇਵਾ ਕਰਦੇ ਆ ਔਰ ਇਹਨਾਂ ਦਾ ਅੱਗੇ ਤੋਂ ਕਾਹਦੇ ਵਾਸਤੇ ਸਾਥ ਦੇਣਾ ਤੁਹਾਨੂੰ ਪਤਾ ਹੀ ਆ। ਉਹ
ਪਾਪਾ ਜੀ, ਹਸਪੀਟਲ ਦੇ ਵਿੱਚ ਜਿੱਦਾਂ ਕਹਿੰਦੇ, ਕਈ ਕਹਿੰਦੇ ਸਫਾਈ ਨਹੀਂ ਹੁੰਦੀ ਹਸਪੀਟਲ, ਸਫਾਈ ਕਿੱਦਾਂ ਦੀ, ਡਾਕਟਰਾਂ ਦਾ ਕਿੱਦਾਂ ਦਾ ਆਪਰੇਟ ਕਰਦੇ ਆ, ਨਰਸਾਂ ਦਾ ਕਿੱਦਾਂ ਦੇਖਭਾਲ ਕਰਦੇ ਆ, ਠੀਕ ਕਰਦੇ ਆ ਜੀ?
ਮੈਂ ਬਹੁਤ ਚਿਰ ਬਾਹਰ ਰਿਹਾ ਜੀ, ਮੈਨੂੰ ਇੰਨੀ ਸਫਾਈ ਜਰਮਨ 'ਚ ਵੀ ਨਹੀਂ ਮਿਲੀ। ਹੁਣ ਮੈਂ ਪੰਜ ਛੇ ਸਾਲ ਫਿਲਪਾਈਨ 'ਚ ਰਹਿ ਕੇ ਆਇਆ, ਇੰਨੀ ਨਹੀਂ ਮਿਲੀ। ਜਿਹੜੇ ਉੱਥੇ ਹਿਸਾਬ ਚੱਲਦੇ ਆ, ਸਾ ਡਾਕਟਰ ਲਈ ਵੀ, ਲੇਬਰ ਵਾਸਤੇ, ਝਾੜੂ ਮਾਰਨ ਵਾਸਤੇ ਵੀ ਰੋਟੀ ਖਾਣਾ ਸਭ ਇੱਕ ਆ, ਕੋਈ ਫਰਕ ਨਹੀਂ।
ਚੀਮਾ ਚੀਮਾ ਸਾਹਿਬ ਤੁਹਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੋਗੇ ਚੀਮਾ ਸਾਹਿਬ ਬਾਰੇ?
ਉਹਦੇ ਨਾਲ ਇਹਨਾਂ ਦਾ ਮੈਨੂੰ ਛੇ ਵਾਰ ਦੇਖਿਆ ਜਾ ਕੇ ਘਰ ਜਾ ਕੇ ਅੰਦਰ ਜਾ ਕੇ ਪੁੱਛਿਆ, ਹਾਂਜੀ ਕੀ ਹਾਲ ਹੈ ਤੁਹਾਡਾ ਜੀ? ਮੈਂ ਕਿਹਾ ਚੀਮਾ ਸਾਹਿਬ ਤੁਹਾਡੀ ਮਿਹਰਬਾਨੀ, ਬਹੁਤ ਤੁਹਾਡਾ ਧੰਨਵਾਦ। ਮੈਂ ਸਾਰੇ ਲੋਕਾਂ ਨੂੰ ਕਹਾਂਗਾ ਵੀ ਵੋਟਾਂ ਪੈਣੀਆਂ ਹੁੰਦੀਆਂ ਤੇ ਵੋਟਾਂ ਲੈਣੀਆਂ ਨੇ, ਵੈਸੇ ਲੋੜ ਨਹੀਂ ਪੈਂਦੀ।
ਵੋਟਾਂ ਨਹੀਂ ਚਾਹੀਦੀ ਤੁਸੀਂ, ਇਹ ਕਹੋ ਵੀ ਹਰ ਮਹੀਨੇ ਆਓ, ਹਰ ਮਹੀਨੇ ਕੈਂਪ ਲੱਗੋ।
ਨਹੀਂ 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 ਨਹੀਂ, ਮੇਰੇ ਵਾਂਗ ਤੁਸੀਂ ਬਾਹਰ ਨਾ ਚੱਲ ਜਾਓ ਪੱਕਾ ਹੀ। ਮੈਂ ਤਾਂ ਮੈਂ ਤਾਂ ਫਾਹੇ ਲੱਗਾ ਜੀ, ਤੁਸੀਂ ਨਾ ਲੱਗੋ ਤਾਂ।
ਅਸੀਂ ਗੱਲਬਾਤ ਕੀਤੀ ਹੈ, ਪਾਪਾ ਜੀ ਕਹਿੰਦੇ ਮੈਂ ਜਰਮਨ ਦੇ ਵਿੱਚ ਰਹਿ ਕੇ ਆਇਆ, ਜੋ ਸਾਡੀ ਕੇਅਰ, ਜੋ ਸਾਫ ਸਫਾਈ, ਜੋ ਸਟਾਫ, ਜੋ ਡਾਕਟਰਾਂ ਦਾ ਟ੍ਰੀਟਮੈਂਟ ਕਰਨ ਦਾ ਤਰੀਕਾ ਸ਼ੰਕਰਾ ਹਸਪੀਟਲ ਦੇ ਵਿੱਚ ਆ, ਕਹਿੰਦੇ ਉਹ ਜਰਮਨ ਦੇ ਵਿੱਚ ਵੀ ਨਹੀਂ ਦੇਖਿਆ। ਸਾਡੇ ਨਾਲ ਸਰਦਾਰ ਬਲਜੀਤ ਸਿੰਘ ਚੀਮਾ, ਜਿਹੜੇ ਕਿ ਲੋਕ ਭਲਾਈ ਦਾ ਬਹੁਤ ਹੀ ਨੇਕ ਕੰਮ ਕਰ ਰਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਾਪਾ ਜੀ, ਇੰਨੀਆਂ ਦੁਆਵਾਂ ਹੈ, ਇੰਨਾ ਪਿਆਰ ਲੋਕੀ ਕਰਦੇ ਆ ਔਰ ਤੁਸੀਂ ਛੇਵਾਂ ਕੈਂਪ ਜਿਹੜਾ ਕਿ ਅੱਖਾਂ ਦੇ ਚਿੱਟੇ ਮੋਤੀਆ ਅ, ਲਗਾਤਾਰ ਲਗਾਇਆ ਜਾ ਰਿਹਾ ਔਰ ਚੀਮਾ ਸਾਹਿਬ ਕਹਿੰਦੇ ਇਹ ਕੈਂਪ ਲਗਾਤਾਰ ਹੀ ਲੱਗੇ ਜਾਣੇ ਆ, ਇਹ ਕੈਂਪ ਬੰਦ ਨਹੀਂ ਹੋਣੇ। ਤਾਂ ਪਾਪਾ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਇੰਨਾ ਭਲਾਈ ਦਾ ਕੰਮ ਕਰਦੇ ਹੋ ਔਰ ਲੋਕੀ ਇੰਨੀਆਂ ਦੁਆਵਾਂ ਦਿੰਦੇ ਆ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਇੱਕ ਤੇ ਮੈਂ ਇਹ ਜਦੋਂ ਇਸ ਆਪਾਂ ਕੈਂਪ ਲਾਉਣ ਲੱਗੇ, ਸਾਨੂੰ ਇਹ ਪਤਾ ਲੱਗਾ ਕਈਆਂ ਦੇ ਕੋਲ ਆਪਰੇਸ਼ਨ ਕਰਾਉਣ ਵਾਸਤੇ ਪੈਸੇ ਨਹੀਂ ਹੁੰਦੇ, ਕਈਆਂ ਦੇ ਬੱਚੇ ਨਹੀਂ ਕਰਾਉਂਦੇ। ਮੈਂ ਐਸੇ ਬੰਦੇ ਵੀ ਦੇਖੇ ਆ ਜਿਨ੍ਹਾਂ ਦਾ ਕਾਰੋਬਾਰ ਵਧੀਆ ਔਰ ਬੱਚੇ ਚੰਗੇ ਨੌਕਰੀਆਂ ਵੀ ਕਰ ਰਹੇ ਆ, ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਮੈਂ ਚਾਹੁੰਦਾ ਵੀ ਹਰ ਮਹੀਨੇ ਕੈਂਪ ਲੱਗੂਗਾ, ਹਰ ਮਹੀਨੇ ਲਾ ਵੀ ਰਹੇ ਹਾਂ, ਪਰ ਮੈਂ ਇੱਕ ਦੋ ਕੈਂਪਾਂ ਤੋਂ ਬਾਅਦ ਪੱਕੀ ਡੇਟ ਰੱਖ ਦਿਆਂਗਾ ਵੀ ਹਰ ਮਹੀਨੇ ਦੇ ਜਾਂ ਪਹਿਲੇ ਐਤਵਾਰ ਜਾਂ ਕਿੱਦਾਂ ਵੀ। ਮੈਂ ਹਰ ਇੱਕ ਸੰਗਤ ਨੂੰ ਬੇਨਤੀ ਕਰਦਾ ਵੀ ਸ਼ੰਕਰਾ ਵਰਗਾ ਹਸਪੀਟਲ ਮੈਂ ਨਹੀਂ ਦੇਖਿਆ ਕਿਤੇ ਵੀ। ਉਹਨਾਂ ਦਾ ਸਫਾਈ, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਰਹਿਣ ਸਹਿਣ, ਜਿਵੇਂ ਬੰਦਿਆਂ ਦੀ ਸੇਵਾ ਕਰਦੇ ਆ। ਇਸ ਕਰਕੇ ਜਦੋਂ ਅਸੀਂ ਇੱਕ ਇਹ ਚੀਜ਼ ਦੇਖੀ ਹੈ ਵੀ ਜਦੋਂ ਬਾਰਾਂ ਸਾਲ ਦੇ ਬੱਚੇ ਨੂੰ ਚਿੱਟਾ ਮੋਤੀਆ ਆ ਜਾਂਦਾ, ਉਹਨੂੰ ਅਸੀਂ ਸਪੈਸ਼ਲ ਲੈਂਸ ਪਵਾਉਂਦੇ ਹਾਂ। ਇਹ ਨਹੀਂ ਵੀ ਉਹਨੂੰ ਲੈਂਸ ਉਹੀ ਪਾਣਾ ਜਿਹੜਾ ਆਮ ਸੱਤਰ ਸਾਲ ਅੱਸੀ ਸਾਲ ਵਾਲੇ ਨੂੰ ਪੈਣਾ। ਜਿਹਦੀ ਉਮਰ ਬਾਰਾਂ ਤੇਰਾਂ ਸਾਲ ਹੋਏਗੀ, ਅਸੀਂ ਸਪੈਸ਼ਲ ਡਾਕਟਰ ਸਾਹਿਬ ਨੂੰ ਬੁਲਾ ਕੇ ਉਹਦਾ ਅਸੀਂ ਸਪੈਸ਼ਲ ਸਰਜਰੀ ਕਰਦੇ ਕਿ ਬਾਰਾਂ ਸਾਲ ਉਮਰ ਬਹੁਤ ਘੱਟ ਹੁੰਦੀ ਹੈ। ਹੁਣ ਮੈਨੂੰ ਇਹ ਜਦੋਂ ਮੈਂ ਇਸ ਕੰਮ 'ਚ ਪਿਆ, ਮੈਨੂੰ ਇਹ ਪਤਾ ਲੱਗਿਆ ਵੀ ਜਿਹੜੇ ਚਿੱਟਾ ਮੋਤੀਆ ਪਹਿਲਾਂ ਅਸੀਂ ਸੁਣੀਦਾ ਵੀ ਸੱਠ ਸੱਤਰ ਸਾਲ ਦੀ ਉਮਰ 'ਚ ਜਾ ਕੇ ਹੁੰਦਾ, ਹੁਣ ਬਾਰਾਂ ਬਾਰਾਂ ਦਸ ਦਸ ਸਾਲ ਦੇ ਬੱਚਿਆਂ ਨੂੰ ਚਿੱਟਾ ਮੋਤੀਆ ਆ ਰਿਹਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਹਰ ਮਹੀਨੇ ਦੋ ਮਹੀਨੇ ਬਾਅਦ ਉਹਨਾਂ ਦੀ ਨਿਗਾਹ ਜ਼ਰੂਰ ਚੈੱਕ ਕਰਾਓ ਵੀ ਜਿਹੜਾ ਚਿੱਟੇ ਮੋਤੀਏ ਤੋਂ ਬਚ ਸਕਣ। ਤੇ ਸਾਰੇ ਮਹੱਲੇ ਨੂੰ ਹੀ, ਸਾਰੇ ਇਲਾਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਭਗਵਾਨ ਨਗਰ ਵਿਸ਼ਵਕਰਮਾ ਹਾਇਰ ਸਕੈਂਡਰੀ ਚਾਰ ਵਾਲੀ ਗਲੀ 'ਚ ਹਰ ਮਹੀਨੇ ਕੈਂਪ ਲੱਗਣਾ। ਮੇਰਾ ਨੰਬਰ ਅਠਾਨਵੇਂ ਇੱਕ ਸੌ ਚਾਲੀ ਇਕਵੰਜਾ ਸੱਤ ਤਰੇਹਠ ਹੈ। ਜੇ ਕਦੀ ਡੇਟ ਦਾ ਨਹੀਂ ਪਤਾ ਲੱਗਦਾ ਤੇ ਮੈਨੂੰ ਫੋਨ ਕਰਕੇ ਡੇਟ ਦਾ ਪਤਾ ਕਰਨ। ਹਰ ਮਹੀਨੇ ਪੱਕਾ ਕੈਂਪ ਲੱਗੇਗਾ ਤੇ ਸੰਗਤ ਵੱਧ ਤੋਂ ਵੱਧ ਫਾਇਦਾ ਉਠਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।